ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਪਿੰਡ ਗੁੱਜਰਾਂ, ਜ਼ਿਲ੍ਹਾ ਸੰਗਰੂਰ, ਪਿੰਡ ਗੁੱਜਰਾਂ ਤੋਂ ਵੀਡੀਓ ਬਣਾ ਰਿਹਾ। ਦੋ ਝੋਟੀਆਂ ਦਿਖਾਵਾਂਗੇ, ਇੱਕ ਬਾਖੜ ਗੱਭਣ ਸੱਤ ਲੀਟਰ ਦੁੱਧ ਤੇ ਇੱਕ ਤਾਜੀ ਦੂਜਾ ਸੂਆ ਵੀਹ ਪੱਚੀ ਦਿਨਾਂ ਦੀ ਸੂਈ ਹੋਈ ਬਾਰਾਂ ਲੀਟਰ ਦੁੱਧ। ਲੈ ਸੱਜਣੋ, ਕਾਲੇ ਬਾਈ ਕੋਲ ਪਹੁੰਚਿਆ। ਹੋਰ ਬਾਈ ਜੀ ਕੀ ਹਾਲ ਨੇ?
ਠੀਕ ਹੈ ਜੀ ਵੀਰੇ।
ਆ ਪਿੰਡ ਗੁੱਜਰਾਂ, ਜ਼ਿਲ੍ਹਾ ਸੰਗਰੂਰ। ਤੇ ਪਹਿਲਾਂ ਤੋਰ ਕੇ ਦਿਖਾ ਦਿੱਤਾ ਜੀ ਵੀਰੇ ਕਾਲੇ। ਲੈ ਦੇਖ ਸਕਦੇ ਹੋ ਸੱਜਣੋ, ਇੱਧਰੋਂ ਤੋਰ ਦੇ ਕਾਲੇ।
ਇੱਧਰ ਨੂੰ
ਥਣ ਹਵਾਨੇ ਦੀ ਸਾਫ ਆ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਾ, ਪਿੱਠ ਪੁੜੇ ਦੀ ਚੰਗੀ ਆ, ਦੇਖ ਸਕਦੇ ਹੋ। ਲਵੇ ਕਰਦੇ ਹੋ ਕੈਮਰਾ। ਕਰਮ ਵਾਲੀ ਨੂੰ ਲੇਵਾ ਲੂਵਾ ਬਾਵਾ, ਦੇਖ ਸਕਦੇ ਹੋ। ਕੱਲਾ ਕੱਲਾ ਮੁੱਠੀ ਵਾਲਾ ਥਾਣਾ। ਮੋੜ ਲਿਆ ਵੀਰੇ ਕਾਲੇ। ਕੁੰਡੀ ਝੋਟੀ, ਛੋਟਾ ਸਿੰਗ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਆ ਜਾ ਲਵੇ ਲਿਆ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ। ਇਹਦਾ ਕਿਹੜਾ ਸੂਆ ਕਾਲੇ?
ਇਹ ਦੂਜਾ ਸੂਆ ਵੀਰੇ ਦਾ।
ਦੂਜਾ ਸੂਆ ਆ। ਸਿੰਗਾਂ ਤੇ ਮਾਰੀ ਕੈਮਰਾ ਮਾੜਾ ਜਿਹਾ। ਲੈ ਦੇਖ ਸਕਦੇ ਹੋ, ਕੁੰਡੀ ਝੋਟੀ, ਦੂਜਾ ਸੂਆ। ਤੇ ਦੁੱਧ ਕਿੰਨਾ ਕਾਲੇ ਤਿਆਰ ਹੋਣਾ?
ਦੁੱਧ ਬਾਰਾਂ ਕਿਲੋ ਤਿਆਰ ਹੈ ਨੈਟ ਵੀਰੇ।
ਬਾਰਾਂ ਲੀਟਰ ਤਿਆਰ ਆ। ਟਾਈਮ ਤੋਂ ਟਾਈਮ ਚਾਹੇ ਦੋ ਡੰਗ ਚੋਵੇ ਵੀਰ ਭਾਈ, ਚਾਹੇ ਚਾਰ ਡੰਗ ਚੋਵੇ। ਤੇ ਲੀਟਰ ਵਾਲਾ ਕਿ ਕੰਡੇ ਵਾਲਾ ਕਾਲੇ?
ਕੰਡੇ ਕੰਡੇ ਵਾਲਾ ਵੀਰੇ।
ਕੰਡੇ ਵਾਲਾ ਬਾਰਾਂ ਲੀਟਰ ਦੁੱਧ ਤਿਆਰ ਆ। ਕੰਡੇ ਦੇ ਜੋਖ ਲਿਓ ਸੱਜਣੋ, ਕੋਈ ਵੀ ਵੀਰ ਸੱਜਣ ਆਵੇ ਤੇ ਕੰਡੇ ਦੇ ਜੋਖ ਸਕਦਾ। ਦੂਜਾ ਸੂਆ ਤੇ ਬਾਰਾਂ ਲੀਟਰ ਦੁੱਧ ਤਿਆਰ ਆ। ਕਟਰੂ ਇਹਦਾ ਮਰ ਗਿਆ ਜੀ, ਕਟਰੂ ਇਹਦਾ ਮਰ ਗਿਆ ਜੀ ਸੱਜਣੋ।
ਕਟਰੂ ਮਰ ਗਿਆ ਵੀਰੇ।
ਬਾਈ ਦਿਨ ਹੋ ਗਿਆ ਜੇ ਸੂਈ ਨੂੰ। ਤੇ ਆਪਣੀ ਦੇਣੀ ਕਿੰਨੀ ਦੀ ਕਾਲੇ ਇਹ?
ਇਹ ਦੇ ਵੀਰੇ ਪਚੱਤਰ ਹਜ਼ਾਰ ਦੀ।
ਹਾਂ ਨਾ ਪਚੱਤਰ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂ ਪਚੱਤਰ।
ਕੋਈ ਮਾਣ ਤਾਣ ਹੋ ਜੂ ਮੌਕੇ ਤੇ?
ਹਾਂ ਟਾਈਮ ਮੌਕੇ ਤੇ ਮਾਨਤਾ ਹੋ ਜਾਊਗਾ।
ਜਿਹੜਾ YouTube channel ਦੇਖ ਕੇ ਆਊ ਮੌਕੇ ਤੇ ਮਾਣ ਤਾਣ ਹੋ ਜੂ। ਗੜਬੇ ਵਰਗੀ ਝੋਟੀ ਆ ਸੱਜਣੋ, ਦੂਜਾ ਸੂਆ, ਬਾਰਾਂ ਲੀਟਰ ਦੁੱਧ ਤਿਆਰ ਆ, ਬਾਈ ਦਿਨ ਹੋ ਗਏ ਸੂਈ ਨੂੰ। ਤੇ ਅਗਲੀ ਝੋਟੀ ਦਿਖਾਉਣੇ ਆ ਬਾਖੜ ਗੱਭਣ, ਤੀਜਾ ਸੂਆ ਦਾ ਕਾਲੇ।
ਤੀਜਾ ਸੂਆ ਵੀਰੇ।
ਤੋਰ ਬਈ ਇਹਨੂੰ ਵੀ। ਇਹ ਦੇਖ ਸਕਦੇ ਹੋ ਬਾਖੜ ਗੱਭਣ, ਤੀਜਾ ਸੂਆ ਸੱਜਣੋ। ਚੱਲ ਵੀ ਇਹ ਦੇਖ ਸਕਦੇ ਹੋ, ਮੁੱਠੀ ਵਾਲਾ ਕੱਲਾ ਕੱਲਾ ਥਣ ਆ, ਲੇਵੇ ਤੇ ਮਾਰਦੇ ਕੈਮਰਾ ਮਾੜਾ ਜਿਹਾ। ਲੈ ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਾ ਹੋਇਆ ਸੱਜਣੋ। ਮੋੜ ਲਿਆ ਵੀਰੇ। ਪਿੱਠ ਪੁੜੇ ਦੀ ਚੰਗੀ ਆ ਸੱਜਣੋ। ਤੀਜਾ ਸੂਆ ਝੋਟੀ ਆ, ਬਾਖੜ ਗੱਭਣ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ। ਉੱਥੇ ਬੰਨਣਾ ਬਾਈ। ਇਹਦਾ ਤੀਜਾ ਸੂਆ ਕਾਲੇ।
ਹਾਂ ਤੀਜਾ ਸੂਆ ਵੀਰੇ, ਤੀਜਾ।
ਤੇ ਗੱਭਣ ਕਿੰਨੇ ਟਾਈਮ ਦੀ ਹੋ ਗਈ ਬਾਈ?
ਗੱਬਣ ਢਾਈ ਮਹੀਨੇ ਦੇ ਬਾਈ।
ਢਾਈ ਮਹੀਨਿਆਂ ਦੀ ਗੱਭਣ। ਲਵੇ ਹੋ ਜਾ ਕਾਲੇ। ਢਾਈ ਮਹੀਨਿਆਂ ਦੀ ਗੱਭਣ ਆ, ਤੀਜਾ ਸੂਆ। ਦੁੱਧ ਕਿੰਨਾ ਵੀਰੇ?
ਸੱਤ ਕਿਲੋ ਬਾਈ।
ਸੱਤ ਕਿਲੋ। ਗੜਬੀਆਂ ਮਾਰ ਲਏ, ਚਾਹੇ ਦੋ ਡੰਗ ਚੋਲੇ, ਤਿੰਨ ਡੰਗ ਚੋਲੇ। ਤੀਜਾ ਸੂਆ ਤੇ ਦੁੱਧ ਸੱਤ ਲੀਟਰ, ਢਾਈ ਮਹੀਨਿਆਂ ਦੀ ਗੱਭਣ।
ਢਾਈ ਮਹੀਨੇ ਗੱਬਣ ਬਾਈ।
ਤੇ ਕਟਰੂ ਦਿਖਾ ਦੇ ਬਾਈ, ਮਗਰ ਕੱਟਾ ਹੈ ਬਾਈ।
ਮਗਰੇ ਕੱਟਾ, ਕੱਟਾ ਵੀ ਨਾਲ ਦੇਵਾਂਗੇ। ਸੱਤ ਲੀਟਰ ਦੁੱਧ, ਢਾਈ ਮਹੀਨਿਆਂ ਦੀ ਗੱਬਣ। ਤੇ ਇਹਦਾ ਕੀ ਮੁੱਲ ਵਾੜੀ ਆ ਕਾਲੇ?
ਇਹ ਸੱਤਰ ਦੀ ਦੇ ਵੀਰੇ।
ਸੱਤਰ ਹਜ਼ਾਰ ਦੀ ਦੇ ਦਾਂਗੇ। ਇਹ ਚੋਂ ਵੀ ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾ ਹੋ ਜੂ ਵੀਰੇ।
ਮਾਨਤਾਨ ਇਹ ਚੋਂ ਵੀ ਹੋ ਜੂ। ਬਾਈ ਕਹਿੰਦਾ ਜਿਹੜਾ ਵੀ YouTube channel ਨੂੰ ਦੇਖ ਕੇ ਆਊ, ਮਾਨਤਾਨ ਬਾਈ ਜਰੂਰ ਖੁੱਲਾ ਕਰਦੀ। ਕਾਲੇ ਜਿਹੜਾ ਵੀ ਆਇਆ ਬਾਈ।
ਹਾਂ, ਕੋਈ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਹਾਂ, ਤੇ ਪਿੰਡ ਗੁੱਜਰਾਂ, ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ ਬੋਲ ਦੇ ਬਾਈ ਲਵੇ ਜੋ।
ਅਠਾਨਵੇਂ ਸੱਤ ਸੌ ਪੈਂਹਠ ਸਤੱਤਰ ਚਾਰ ਸੌ ਪੰਦਰਾਂ।
ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਸੱਤ ਸੌ ਪੈਂਹਠ ਸਤੱਤਰ ਚਾਰ ਸੌ ਪੰਦਰਾਂ।
ਸਤੱਤਰ ਚਾਰ ਸੌ ਪੰਦਰਾਂ।
ਸਤੱਤਰ ਚਾਰ ਸੌ ਪੰਦਰਾਂ।
ਠੀਕ ਆ ਜੀ ਵੀਰੇ। ਤੇ ਪਿੰਡ ਗੁੱਜਰਾਂ, ਜ਼ਿਲ੍ਹਾ ਸੰਗਰੂਰ। ਤੇ ਜੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।